ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ Kaku Heera ਤੇ ਅੱਜ ਨਾ ਬਾਈ ਗੁਰਲਾਲ ਕੋਲੇ ਪਹੁੰਚੇ ਹੋਏ ਆ। ਹੋਰ ਗੁਰਲਾਲ, ਕੀ ਹਾਲ ਆ ਬਾਈ? ਪਹਿਲਾਂ ਤਾਂ ਜਮਾਂ ਚੜ੍ਹਦੀ ਕਲਾ ਬਾਈ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਹਾਂਜੀ, ਵਧੀਆ ਬਾਈ।
ਅੱਛਾ, ਤੇ ਬਾਈ ਨਵਾਂ ਫਿਰ ਮੰਨ ਲਾ ਵੀ ਕੀ ਕੁਛ ਤਿਆਰ ਕੀਤਾ ਹੁਣ ਅੱਜ ਦੇ ਟਾਈਮ 'ਚ?
ਇਹ ਡੱਗਾਂ ਦੇ ਨਹੀਂ ਪੂਰਾ ਆ ਰਿਹਾ ਆਪਣੇ ਕੋਲੇ ਮੰਨ ਲਓ ਇੱਕ।
ਅੱਛਾ, ਪੂਰਾ ਵਧੀਆ ਕੰਮ ਚੱਲ ਪਿਆ।
ਹਾਂ ਹਾਂ, ਵਧੀਆ ਰਿੰਗ ਸੀਮੈਂਟਡ ਬਣਾਉਂਦੇ ਆ ਤੇ ਆਹ ਖੰਭੇ ਜਿਹੇ ਬਣਾਉਂਦੇ ਨੇ ਜਾਂ ਬਸ।
ਅੱਛਾ, ਤੇ ਅੱਛਾ ਖੰਭੇ ਤਿਆਰ ਕਰ। ਦੇਸੂ ਪਿੰਡ ਦੇ ਵਿੱਚ ਖੜਿਆ ਮਿੱਤਰੋ, ਮੈਂ ਤੁਹਾਨੂੰ ਪਹਿਲਾਂ ਪੂਰਾ ਐਡਰੈਸ ਦੱਸ ਰਿਹਾ। ਪੂਰਾ ਸੋਹਣਾ ਕੰਮ ਆ ਬਾਈ ਦਾ ਤੇ ਆਹ ਤੁਹਾਨੂੰ ਦਿਖਾਉਣੇ ਆ। ਤੇ ਬਾਈ ਨੇ ਜਿਹੜੇ ਕਿਸਾਨ ਭਰਾਵਾਂ ਲਈ ਖੇਤਾਂ 'ਚ ਲਾਉਣ ਵਾਸਤੇ ਹਨਾ, ਜਿਵੇਂ ਕਿਸੇ ਦਾ ਅੰਗੂਰਾਂ ਦਾ ਬਾਗ ਆ ਹਨਾ, ਉਹਦੇ ਵਿੱਚ ਵੀ ਲੱਗਦੇ ਬਾਈ ਹਨਾ, ਤੇ ਸਪੈਸ਼ਲ ਖੰਭੇ ਬਾਈ ਨੇ ਤਿਆਰ ਕੀਤੇ ਆ ਕਿ ਮੈਂ ਜਦੋਂ ਬਾਈ ਨੂੰ ਕਹਿ ਕੇ ਗਿਆ ਸੀਗਾ, ਪੂਰਾ ਸੋਹਣਾ ਕੰਮ ਆ ਬਾਈ ਦਾ।
ਹਾਂਜੀ ਹਾਂਜੀ ਬਈ। ਹਾਂ,
ਅੱਛਾ ਬਾਈ, ਇਹਦਾ ਕੀ ਰੇਟ ਆ ਜੇ ਆਪਾਂ ਗੱਲ ਕਰੀਏ ਬਾਈ ਗੁਲਾਲ?
ਇਹਦੇ ਚ ਇਹ ਵੱਡੇ ਛੋਟੇ ਵੀ ਮਿਲ ਜਾਂਦੇ ਆ ਹੋਰ। ਇਹ ਇਹ ਪੰਜਾਹ ਰੁਪਏ ਫੁੱਟ ਹੁੰਦੇ ਆ, ਜਿਵੇਂ ਇਹ ਤਿੰਨ ਸੌ ਰੁਪਏ ਦਾ ਬਣਦਾ ਆਹ ਸੱਤ ਫੁੱਟ ਹੈ ਜੀ।
ਅੱਛਾ, ਸੱਤ ਫੁੱਟ ਤਿੰਨ ਸੌ ਰੁਪਏ ਦਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਇਹ ਬਾਈ ਫਿਰ ਤੁਸੀਂ ਆਪ ਹੀ ਮਤਲਬ ਲਾ ਕੇ ਆਉਣੇ ਕਿ ਮੰਨ ਲਾ ਲੈ ਜਾਂਦਾ ਲਾ?
ਨਾ, ਇੱਥੋਂ ਹੀ ਲੈ ਜਾਂਦੇ ਆ।
ਅੱਛਾ, ਆਪ ਉਰੋਂ ਲੈ ਜਾਂਦੇ ਆ, ਠੀਕ ਆ।
ਹਾਂ ਹਾਂ ਹਾਂ।
ਤੇ ਜਿਵੇਂ ਆ ਫਲੱਸ਼ ਵਾਲੇ ਕੜੇ ਵੀ ਬਾਈ ਨੇ ਤੁਹਾਨੂੰ ਪਹਿਲਾਂ ਵੀ ਦਿਖਾ ਕੇ ਨਾ ਹਨਾ, ਬਾਈ ਨੇ ਕੜੇ ਤਿਆਰ ਕੀਤੇ ਹੋਏ ਆਗੇ, ਠੀਕ ਆ। ਤੇ ਪੂਰਾ ਘੈਂਟ ਕੰਮ ਆਗਾ। ਤੇ ਅੱਛਾ ਬਾਈ, ਇਹਦਾ ਰੇਟ ਕੀ ਕਿੰਨਾ ਆਪਾਂ ਦੁਬਾਰੇ ਦੱਸ ਦਈਏ ਕਿਉਂਕਿ।
ਇਹ ਡੱਗ ਦਾ ਇਹ ਪੱਚੀ ਫੁੱਟ ਦਾ ਗਿਆਰਾਂ ਹਜ਼ਾਰ ਰੁਪਏ ਵੀਰੇ।
ਅੱਛਾ, ਗਿਆਰਾਂ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਅੱਛਾ
ਤੇ ਇਹਦਾ ਜਿਹੜਾ ਕਿਰਾਇਆ ਜਿਵੇਂ ਪਿਕਅਪ ਦਾ ਆਪਾਂ ਹਨਾ, ਉਹ ਅਲੱਗ ਹੁੰਦਾ ਜੀ।
ਹੂੰ ਅੱਛਾ, ਉਹਦਾ ਅਲੱਗ ਹੁੰਦਾ ਆਪਣਾ।
ਪੰ ਹਾਂ, ਪੰਦਰਾਂ ਰੁਪਏ ਕਿਲੋਮੀਟਰ ਦਾ ਜੀ।
ਅੱਛਾ, ਉਹਦਾ ਅਲੱਗ ਹੁੰਦਾ, ਠੀਕ ਆ।
ਹਾਂਜੀ।
ਤੇ ਮਿੱਤਰੋ ਬਹੁਤ ਵਧੀਆ ਕੰਮ ਆ ਬਾਈ ਦਾ ਦੇਸੂ ਪਿੰਡ ਦੇ ਵਿੱਚ। ਅੱਛਾ ਗੁਰਲਾਲ ਬਾਈ, ਕਿਹੜੀ ਸੜਕ ਜਾਂਦੀ ਜਾਂਦੀ ਇਹ?
ਇਹ ਨਾ ਇਧਰੋਂ ਰਾਮਾ ਤੋਂ ਕਾਲੇ ਵਾਲੀ ਵਾਲਾ ਰੋਡ ਆ ਇਹ।
ਅੱਛਾ ਅੱਛਾ
ਰਾਮਾ ਮੰਡੀ ਇੱਧਰ ਹੈਗੀ ਆ, ਪੰਜ ਚਾਰ ਕਿਲੋਮੀਟਰ ਇੱਥੇ ਕਾਲੇ ਵਾਲੀ ਮੰਡੀ ਹੈ।
ਅੱਛਾ, ਕਾਲ ਵਾਲੀ ਮੰਡੀ ਆ।
ਹਾਂ, ਦਸ ਕਿਲੋਮੀਟਰ ਇੱਧਰੋਂ ਰਾਮਾ ਮੰਡੀ ਹੈ।
ਅੱਛਾ, ਤੇ ਰਾਮਾ ਮੰਡੀ ਦੇ ਮਤਲਬ ਹਨਾ ਬਿਲਕੁਲ ਜਮਾਂ ਨੇੜੇ ਆ ਮਿੱਤਰੋ।
ਹਾਂਜੀ ਹਾਂਜੀ। ਦੇਸੂ ਮਲਕਾਣੇ ਖੜੇ ਆ ਆਪਾਂ।
ਤੇ ਹਾਂ, ਦੇਸੂ ਮਲਕਾਣੇ ਪਿੰਡ ਦੇ ਵਿੱਚ ਖੜੇ ਆ ਆਪਾਂ।
ਹਾਂਜੀ।
ਤੇ ਪਿੰਡ ਤਾਂ ਬਾਈ ਬਹੁਤ ਵੱਡਾ ਹੋਣਾ ਇਹ।
ਹਾਂ, ਪਿੰਡ ਬਹੁਤ ਵੱਡਾ ਬਾਈ ਜੀ।
ਅੱਛਾ, ਪਿੰਡ ਬਹੁਤ ਵੱਡਾ।
ਹਾਂ, ਨਹੀਂ ਬਹੁਤ ਵੱਡਾ ਪਿੰਡ ਆ, ਜਿਵੇਂ ਉਹ ਦੇਸੂ ਯੋਧਾ ਹੈਗਾ ਉੱਧਰਲਾ, ਉਹਦੇ ਵਰਗੇ ਬਹੁਤ ਵੱਡਾ ਪਿੰਡ ਹੈ ਜੀ।
ਅੱਛਾ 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 ਅੱਛਾ, ਉਹਦੇ ਵਾਂਗੂ। ਤੇ ਆਇਓ ਤੁਹਾਨੂੰ ਦਿਖਾਉਣੇ ਆਪਾਂ ਬਾਈ ਦਾ ਕੰਮ।
ਹਾਂਜੀ ਹਾਂਜੀ।
ਆ ਲੋ, ਘਰੇ ਵੀ ਬਾਈ ਨੇ ਕੰਮ ਤਿਆਰ ਕੀਤਾ ਹੋਇਆ, ਪਹਿਲਾਂ ਆਪਾਂ ਤੁਹਾਨੂੰ ਦਿਖਾ ਕੇ ਲਿਆਏ ਉਹ ਉੱਥੋਂ ਹਨਾ, ਤੇ ਆ ਦੇਖੋ ਘਰ ਵਾਲਾ ਕੰਮ ਵੀ ਦਿਖਾਉਣੇ ਆ।
ਹਾਂ,
ਤੇ ਬਾਈ ਨੇ ਬੰਦੇ ਜਿਹੜੇ ਆਪਣੇ ਰੱਖ ਰੱਖਿਆ, ਆ ਦੇਖੋ ਕੜੇ ਹੀ ਕੜੇ ਕਰਤੇ ਬਾਈ ਨੇ, ਪੂਰਾ ਸੋਹਣਾ ਕੰਮ ਆ ਬਾਈ ਦਾ।
ਇੱਕ ਆਹ ਲੈਟਰ ਦਿਖਾ ਦਿਓ ਮਾੜਾ ਜਿਹਾ ਵੀ ਆਹ ਨਾਲ ਗਿਆਰਾਂ ਹਜ਼ਾਰ ਦੇ ਵਿੱਚ ਹੀ ਦਿੰਦੇ ਆਪਾਂ। ਪਹਿਲਾਂ ਵਾਲੀ ਵੀਡੀਓ 'ਚ ਵੀ ਕਿਹਾ ਸੀ ਵੀ ਆਹ ਲੈਟਰ ਫ੍ਰੀ ਹੈ।
ਅੱਛਾ, ਗਿਆਰਾਂ ਹਜ਼ਾਰ ਦੇ ਵਿੱਚ ਹੀ ਦਿੰਦੇ ਹੋ?
ਹਾਂਜੀ ਹਾਂਜੀ। ਇਹ ਬਾਹਰ ਵੀ ਪਏ ਆ।
ਅੱਛਾ ਅੱਛਾ
ਇਹ ਜਿਵੇਂ ਕਿਸੇ ਦੇ ਗਲੀ 'ਚ ਲਾਉਣਾ ਹੈ ਨਾ, ਇਹ ਮੋਟਾ ਵੀ ਬਣਾਏ ਹੋਏ ਆ ਜਿਹੜੇ ਮੰਨ ਲਾ ਗਲੀ ਗੁਲੀ 'ਚ ਹੁੰਦਾ ਡੱਗ ਹੈ ਨਾ ਜਿਵੇਂ, ਉਹ 'ਚ ਮੋਟੇ ਬਾਹਰ ਪਏ ਜਿਵੇਂ, ਤੇ ਇੱਧਰ ਪਏ ਆ, ਉਹ 'ਚ ਮੋਟਾ ਹੁੰਦਾ।
ਹਾਂ ਅੱਛਾ ਹੂੰ
ਆਹ ਘਰ ਚਲਾਉਣਾ ਜਿਵੇਂ ਨਾਰਮਲੀ ਹੁੰਦਾ ਜਿਵੇਂ, ਟੁੱਟਦਾ ਨਹੀਂ ਆ।
ਅੱਛਾ, ਵੀ ਮੰਨ ਲਓ ਵੀ ਥੋੜਾ ਘਣਾ ਫਰਕ ਹੀ ਆ। ਕਿੰਨੇ ਕਿੰਨਾ ਫਰਕ ਹੋਊ?
ਮਾ ਹਾਂ, ਜਿਵੇਂ ਉਹ ਛੇ ਇੰਚੀ ਹੁੰਦਾ ਜਿਵੇਂ, ਆਹ ਤਿੰਨ ਵਾਲਾ ਜੀ।
ਇੰਚ ਦਾ ਫਰਕ ਹੈਗਾ ਕਿਤੇ ਇੰਚ ਦਾ? ਹਾਂ, ਅੱਛਾ, ਤਿੰਨ ਵਾਲਾ ਆ ਗਿਆ, ਠੀਕ ਹੈ।
ਹਾਂ, ਐਂ ਵੀ ਉਹ ਮਜ਼ਬੂਤ ਬਣਾਇਆ ਪੂਰਾ।
ਅੱਛਾ ਅੱਛਾ, ਆਹ ਵੀ ਮੰਨ ਕੇ ਚੱਲ ਜਿਵੇਂ ਆਹ ਆ ਗਿਆ ਮੰਨ ਲਓ, ਆਹ ਪਤਲਾ ਆ ਗਿਆ ਮੰਨ ਲਓ ਹਨਾ, ਇਹਦਾ ਇਕੱਲੇ ਮੰਨ ਲਓ ਜਿਵੇਂ ਆਪਾਂ ਜਿਵੇਂ ਆਹ ਨਿੱਗਰ ਆ ਗਿਆ ਆਪਣਾ, ਠੀਕ ਆ।
ਹਾਂਜੀ ਹਾਂਜੀ ਹਾਂਜੀ। ਆ ਹਾਂ, ਜਿਵੇਂ ਆਮ ਹੀ ਨਾਰਮਲੀ ਜਿੱਧਰ ਹੁਣ ਸਾਧਨ ਆਉਂਦੇ ਨਹੀਂ ਵੀ ਜਿਵੇਂ ਆਪਣੇ ਸਾਈਡ ਤੇ ਆ, ਉੱਥੇ ਇਹ ਲੱਗਦਾ।
ਹੂੰ ਅੱਛਾ, ਉੱਥੇ ਇਹ ਲੱਗਦਾ, ਠੀਕ ਆ।
ਹਾਂਜੀ।
ਤੇ
ਤੇ ਆਹ ਮੁੰਡੇ ਕੜੇ ਤਿਆਰ ਕਰਦੇ ਆ।
ਅੱਛਾ, ਇਹ ਬਾਈ ਤਿਆਰ ਕਰਦੇ ਕੜੇ ਹੈ।
ਹਾਂ,
ਯਾਰ ਦੇਖੋ ਚੋਬਰ ਲੱਗਿਆ ਪਿਆ ਪੂਰਾ। ਹੋਰ ਬਾਈ ਕੀ ਹਾਲ ਆ?
ਵਧੀਆ ਵਧੀਆ, ਘੈਂਟ ਕੰਮ। ਕਿਉਂ ਐ ਆ ਬਾਈ? ਵਧੀਆ ਵਧੀਆ, ਪੂਰਾ ਖੁਸ਼ ਆ ਬਾਈ। ਆ ਦੇਖੋ, ਤੇ ਤੁਹਾਨੂੰ ਦਿਖਾਉਣਾ ਮਿੱਤਰੋ, ਬਜਰੀ ਪਾਉਣੀ ਔਖੀ ਬਹੁਤ ਆ, ਇਹ ਵੀ ਟ੍ਰੇਨਿੰਗ ਬੰਦਾ ਚਾਹੀਦਾ, ਤੁਸੀਂ ਦੇਖ ਸਕਦੇ ਹੋ।
ਇਹ ਮੁੰਡਾ ਨਾਲੇ ਫਾਰਮ ਭਰਨ ਵੀ ਸਿੱਖ ਗਿਆ ਸਾਰਾ, ਮੇਰੇ ਕੋਲੇ ਵੀਹ ਦਿਨ ਹੀ ਹੋਏ ਇਹਨੂੰ, ਨਾਲੇ ਇਹ ਡਰਾਈਵਰ ਵੀ ਆ, ਵਧੀਆ ਗੱਡੀ ਲੈ ਜਾਂਦਾ ਆਪਦੀ।
ਅੱਛਾ
ਹਾਂ, ਇਹਦੀ ਆਪਦੀ ਹੈ ਗੱਡੀ ਇਹਦੇ ਕੋਲੇ।
ਅੱਛਾ, ਗੱਡੀ ਫਿਰ ਤੁਹਾਡੇ ਲਈ ਇਹੀ ਚਲਾ ਕੇ ਲਿਆਂਦਾ ਗਾ। ਅੱਛਾ, ਇਹਦੇ ਕੋਲੇ ਗੱਡੀ ਆ।
ਹਾਂਜੀ, ਪਿਕਅਪ ਹੈ ਜੀ ਇਹਦੇ ਕੋਲੇ।
ਅੱਛਾ, ਪਿਕਅਪ, ਠੀਕ ਆ, ਵੀ ਚਲੋ ਰਲ ਮਿਲ ਕੇ ਚੱਲੀ ਜਾਂਦਾ।
ਹਾਂਜੀ, ਹਾਂ ਹਾਂ ਹਾਂ, ਵਧੀਆ ਵਿਚਾਰਾ ਇਹ ਜਦੋਂ ਵਿਹਲਾ ਹੁੰਦਾ ਇੱਥੇ ਕਰ ਲੈਂਦਾ ਕੰਮ, ਨਹੀਂ ਗੱਡੀ ਇਹਦੀ ਨਾਲ ਹੀ ਹੁੰਦੀ ਹੈ ਚੱਲਦਾ।
ਅੱਛਾ ਅੱਛਾ ਅੱਛਾ, ਨਹੀਂ ਨਹੀਂ, ਵਧੀਆ ਵਧੀਆ ਵਧੀਆ।
ਹਾਂ,
ਇਹ ਚ ਬਾਈ ਫਿਰ ਕਿੰਨੇ ਕੜੇ ਤੇ ਆ ਪਾਉਣੇ ਆ ਪਾਉਣੇ ਹੁੰਦੇ ਜਿਹੜੇ ਆਪਣੇ ਆ ਤੁਸੀਂ ਤਾਰਾਂ ਮੰਨ ਲਓ ਇਹਦੇ ਵਿੱਚ?
ਇਹ ਰਿੰਗ ਤਿੰਨ ਪੈਂਦੇ ਜੀ ਇਹਦੇ 'ਚ।
ਅੱਛਾ ਅੱਛਾ, ਤਿੰਨ ਪਾਉਣੇ ਹੋ।
ਹਾਂਜੀ, ਇਹਦੇ 'ਚ, ਹਾਂਜੀ ਹਾਂਜੀ ਹਾਂਜੀ, ਤਿੰਨ ਪੈਂਦੇ ਨਾ ਪੂਰਾ।
ਪੂਰਾ ਮਜ਼ਬੂਤੀ ਵਾਲਾ ਕੰਮ ਆ ਮਿੱਤਰੋ, ਕੋਈ ਮੰਨ ਲਓ ਕੱਚਾ ਕੰਮ ਨਹੀਂ ਨਾ ਬਾਈ।
ਇਹ 'ਚ ਸੀਮੈਂਟਡ ਵੀ ਆ ਨਾ, ਸੀਮੈਂਟ ਜਿਹੜਾ ਇਹ ਤਰਤਾਲੀ ਓ ਪੀ ਸੀ ਤਰਤਾਲੀ ਗ੍ਰੇਡ ਦਾ ਸੀਮੈਂਟ ਆ, ਮੈਂ ਤੁਹਾਨੂੰ ਦਿਖਾ ਵੀ ਦੇਵਾਂ ਵੀ ਚੱਲ ਜਿਹੜੇ ਨੌਲੇਜ ਵਾਲੇ ਬੰਦੇ ਉਹ ਤਾਂ ਸਮਝ ਜਾਂਦੇ।
ਅੱਛਾ ਅੱਛਾ, ਮੰਨ ਲਓ ਵੀ ਪੂਰਾ ਟੌਪ ਦਾ ਮਤਲਬ।
ਹਾਂ, ਆ ਆਹੀ ਸੀਮੈਂਟ ਵਰਤਦੇ ਹਾਂ ਅਸੀਂ ਸ਼ੁਰੂ ਤੋਂ ਹੀ, ਉਦੋਂ ਤੋਂ ਵੀ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀ।
ਅੱਛਾ, ਹਾਂ, ਪਿਛਲੀ ਵੀਡੀਓ 'ਚ ਆਪਾਂ ਪਾਇਆ ਸੀਗਾ।
ਤੇ ਹਾਂ, ਜਿਹੜਾ ਆਹ ਸੀਮੈਂਟ ਆ, ਜਿਹੜਾ ਕ੍ਰੈਸ਼ਰ ਆ, ਇਹ ਤਾਂ ਵੈਸੇ ਹੁਣ ਅੱਜ ਮੈਂ ਆਈ ਜਾਂਦਾ ਆਪਣਾ ਮਾਲ, ਇਹ ਤਸ਼ਾਮ ਵਾਲਾ ਜੀ ਆ ਕ੍ਰੈਸ਼ਰ ਵੱਜਦਾ ਜਿਹੜਾ।
ਹੂੰ ਹੂੰ ਅੱਛਾ ਬਾਈ, ਫਿਰ ਇਹਦੇ ਵਿੱਚ ਕੀ ਕੀ ਚੀਜ਼ਾਂ ਪਾਉਣੀਆਂ? ਜਿਵੇਂ ਮੰਨ ਲਓ ਇੱਕ ਤਾਂ ਬਜਰੀ ਹੋ ਗਈ ਆਪਣੀ, ਇੱਕ ਇੱਕ ਸੀਮੈਂਟ ਹੋ ਗਿਆ, ਤੇ ਇੱਕ ਆ ਕ੍ਰੈਸ਼ਰ ਵੀ ਪਾਉਣੇ ਵਿੱਚ ਨਾ।
ਹਾਂ, ਇੱਕ ਤਸ਼ਾਮ ਵਾਲਾ ਕ੍ਰੈਸ਼ਰ। ਹਾਂਜੀ ਹਾਂ, ਕ੍ਰੈਸ਼ਰ ਜੀ, ਤਿੰਨ ਹੀ ਆਈਟਮ ਹੈ ਇਹ 'ਚ।
ਅੱਛਾ, ਇਹ ਤਿੰਨੇ ਰਲਵੀਆਂ ਮਿਲਵੀਆਂ ਪੈ ਜਾਂਦੀਆਂ।
ਹਾਂ ਹਾਂ, ਬਰੇਤੀ ਯੂਜ਼ ਨਹੀਂ ਕਰਦੇ ਸੀ।
ਠੀਕ ਆ, ਬਰੇਤੀ ਪਾਉਂਦੇ ਨੇਗੇ।
ਨਹੀਂ ਨਹੀਂ,
ਠੀਕ ਆ।
ਬਹੁਤ ਵਧੀਆ ਚੀਜ਼ ਹੈ।
ਹੂੰ ਤੇ ਲਓ ਵੀ ਮਿੱਤਰੋ, ਜਦੋਂ ਕੋਈ ਪਿੰਡਾਂ ਦੇ ਵਿੱਚੋਂ ਹਨਾ ਕੋਈ ਗਰੀਬ ਜੇ ਘਰ ਚ ਉੱਠ ਕੇ ਹਨਾ ਮਤਲਬ ਕੰਮ ਚਲਾਉਂਦਾ, ਮੇਰਾ ਵੀਰ ਸਪੋਰਟ ਕਰਿਆ ਕਰੋ ਸਾਰੇ ਪੰਜਾਬੀ ਭਰਾ। ਤੇ ਹਰਿਆਣੇ 'ਚ ਵੀ ਬਹੁਤ ਭਰਾ ਆਪਣੇ ਨਾਲ ਜੁੜੇ ਹੋਏ ਆ, ਤੇ ਸਾਰਿਆਂ ਨੇ ਆ ਬਾਈ ਦੀ ਸਪੋਰਟ ਕਰਨੀ ਆਪਾਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ, ਤੇ ਕਰਿਓ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ। ਤੇ ਚਲੋ ਠੀਕ ਆ ਬਾਈ ਗੁਰਲਾਲ, ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੇ ਫੋਨ ਕਰਨਗੇ ਜਿੱਥੇ ਮਰਜ਼ੀ ਹੋ ਬੰਦਾ ਵਾ ਬੰਬੇ ਬੈਠਾ ਹੋਵੇ ਉੱਥੇ ਵੀ ਲਾ ਕੇ ਆਉਣਗੇ ਹਨਾ।
ਠੀਕ ਹੈ ਵੀਰ ਜੀ। ਹਾਂਜੀ, ਹਾਂ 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 ਹਾਂ, ਕੋਈ ਠੀਕ ਹੈ।
ਠੀਕ ਆ ਬਾਈ, ਧੰਨਵਾਦ।